ਏਦਾਂ ਤੁਰਿਆ ਨਹੀਂ ਜਾਂਦਾ।
ਓ ਵੀਰੇ, ਮੈਂ ਕਿਹੜੀ ਗੱਲ ਕਰਤੀ?
ਜੈਪੁਰ ਕਿੱਥੇ ਕਰਕੇ?
ਤੂੰ ਛੇ ਮਹੀਨੇ ਦੇ ਤੈਨੂੰ ਨਾਂ ਲਿਖਾ ਕੇ ਦਿਖਾਇਆ, ਫਿਰ ਤੂੰ ਕਹੀਂ ਯਾਰ ਇਹ ਵੀ ਮੈਂ ਇਹ ਵੀ ਬਾਬੇ ਦੀ ਗੱਲ
ਇਹ
ਮੈਂ ਤੇ
ਹੈਗੀ।
ਇੱਕ ਮੇਰਾ ਨੌਜਵਾਨ ਜਿਹਦੀਆਂ ਦੋਵੇਂ ਲੱਤਾਂ ਕੱਟੀਆਂ ਗਈਆਂ ਸੀ
ਤੇਰਾ ਵੇਖ ਕੇ ਹੈਰਾਨ ਹੋ ਗਿਆ। ਜੈਪੁਰ ਕਿੱਥੇ ਕਰਕੇ?
ਤੇ ਮੈਂ ਐਡਰੈਸ ਸਾਰਾ ਲਿਖ ਕੇ ਦੇ ਦਿੰਦਾ ਭਾਈ ਯਾਰ,
ਟ੍ਰੇਨ ਦੇ ਥੱਲੇ ਆ ਕੇ,
ਹਾਂ,
ਸਾਰਾ ਕੁਝ ਲਿਖ ਕੇ ਦਊਂਗਾ ਤੈਨੂੰ।
ਤੇ ਹੁਣ ਆਹ ਜਿਹੜੀਆਂ ਬਨਾਉਟੀ ਜਿਹੜੇ ਅੰਗ ਕਹਿੰਦੇ ਆ, ਬਨਾਉਟੀ ਅੰਗ ਲੱਗੇ ਨੇ ਆਹ।
ਭੱਜਿਆ ਵੀ ਜਾਂਦਾ।
ਭੱਜ ਵੀ ਲਏਗਾ ਯਾਰ, ਸਾਈਕਲ ਚਲਾ ਲੇਗਾ, ਐਕਟਿਵਾ ਚਲਾ ਲੇਗਾ ਯਾਰ, ਤੂੰ ਕਾਹਦੀ
ਤੇ ਆਹ ਵੇਖੋ ਤੁਹਾਡੇ ਸਾਹਮਣੇ ਬਨਾਉਟੀ ਅੰਗ ਨੇ, ਤੇ ਚਲੋ ਇਹਦਾ ਜੂਨ ਗੁਜ਼ਾਰਾ ਵਧੀਆ ਹੋ ਜਾਂਦਾ।
ਖੁਸ਼ ਰੱਖ, ਖੁਸ਼, ਬਸ ਖੁਸ਼ ਰਹਿ। ਜਿੰਨਾ ਖੁਸ਼ ਰਹੂਗਾ ਉਹਨਾਂ ਸਭ ਕੁਝ ਤੈਨੂੰ ਹੋ ਜਾਣਾ।
ਤੇ ਨਹੀਂ ਸਰ, ਬਹੁਤ ਵਧੀਆ ਹੋ ਗਿਆ। ਜਿੰਨੇ ਵੀ ਤੁਹਾਡਾ ਕੰਮ ਕੀਤਾ ਸੋਹਣਾ ਕੀਤਾ, ਉਹਦੀ ਉਮਰ ਲੰਮੀ ਹੋਵੇ, ਉਹ ਕਿਸੇ ਹੋਰ ਦੇ ਵੀ ਕੰਮ ਆਵੇ।
ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ੇ।
ਹਾਂ, ਤੇ ਕਿੱਥੋਂ ਇਹ ਲਵਾਈ ਆ, ਕੀ ਐਡਰੈਸ ਉਹਨਾਂ ਦਾ?
ਇਹ ਟ੍ਰੇਨ 'ਚ ਆ ਗਈਆਂ
ਇਹ ਮੈਂ ਲਿਖ ਕੇ ਦੇ ਦਿੰਦਾ ਬਾਬਾ ਜੀ, ਮੇਰੇ ਕੋਲ ਕਾਪੀ ਪੈਨ
ਨਹੀਂ ਬੋਲਦੇ ਨਾ।
ਨਹੀਂ, ਬੋਲੋ ਮਾੜਾ ਜਿਹਾ, ਬੋਲੋ ਮਾੜਾ ਜਿਹਾ।
ਹੈ। ਮੈਂ ਬੋਲਣ 'ਚ ਥੋੜਾ ਜਿਹਾ ਉਹ ਹੈ ਤਾਂ ਕਰਕੇ।
ਨਹੀਂ ਨਹੀਂ, ਕੁਛ ਨਹੀਂ, ਮੰਨ ਲਓ
ਜੈਪੁਰ ਦਾ ਐਡਰੈਸ ਬੋਲਦੇ।
ਜੈਪੁਰ ਤੋਂ
ਇੱਕ ਮਿੰਟ ਬਸ, ਇੱਕ ਮਿੰਟ ਮੈਨੂੰ ਦੇ ਦਿਓ, ਇੱਕ ਮਿੰਟ, ਇੱਕ ਮਿੰਟ ਦੇ ਦਿਓ ਤੁਸੀਂ।
ਕੋਈ ਗੱਲ ਨੀ, ਕੀ ਹੋਇਆ ਕੀ?
ਕੀ ਹੋਇਆ ਭਾਜੀ?
ਕੁਛ ਨਹੀਂ, ਵੈਸੇ ਲੱਤਾਂ ਦੋਵੇਂ
ਆਪਣਾ ਆਪ ਲੈ ਕੇ ਬੜਾ ਵਧੀਆ ਤੁਰਿਆ ਫਿਰਦਾ, ਬੜਾ ਵਧੀਆ, ਮੈਂ ਵੇਖਿਆ ਬਹੁਤ ਸੋਹਣਾ ਲੈ ਕੇ ਤੁਰਿਆ ਫਿਰਦਾ।
ਹਾਂਜੀ ਹਾਂਜੀ ਮੈਂ ਵੀ ਵੇਖਿਆ। ਉਹ ਵਾਓ, ਤੇਰੀ ਹੈਂਡਰਾਈਟਿੰਗ ਆ?
ਪੜਿਆ ਵੀ
ਮਹਾਰਾਜ ਦੀ ਰਾਈਟਿੰਗ ਹੈ, ਸਾਡਾ ਕੁਛ ਨਹੀਂ ਹੈ, ਸਭ ਤੇਰਾ ਤੇਰਾ ਹੀ ਹੈ, ਸਾਡਾ ਕੁਛ ਨਹੀਂ ਹੈ।
ਪੜਿਆ ਵੀ
ਜ਼ਿੰਦਗੀ ਗਵਾ ਦਿੱਤੀ ਹੈ।
ਕੁਛ ਨਹੀਂ। ਲੱਤਾਂ ਲਵਾਈਆਂ ਜੈਪੁਰੋਂ, ਵਧੀਆ ਤੁਰਦਾ ਵਾ।
ਬਹੁਤ ਸੋਹਣੀ ਹੈਂਡਰਾਈਟਿੰਗ ਹੈ।
ਇੰਗਲਿਸ਼ ਮੀਡੀਅਮ, ਵੈਰੀ ਗੁੱਡ ਬਚਵਾਨਾ ਤੇਰੇ।
ਹਾਂਜੀ
ਰਾਮ ਰਾਮ ਲੈ, ਰਾਮ ਰਾਮ ਲਿਖਿਆ ਜੀ।
ਰਾਮ ਰਾਮ ਲਿਖਿਆ, ਰਾਮ ਰਾਮ।
ਚਲੋ ਕੁਛ ਵੀ ਲਿਖਿਆ ਲਿਖਿਆ ਸੋਹਣਾ
ਹਾਂ ਲੈ, ਬਿਲਕੁਲ।
ਹਾਂਜੀ ਹਾਂਜੀ,
ਲਿਖਿਆ, ਵਧੀਆ ਲਿਖਿਆ।
ਬਹੁਤ ਸੋਹਣਾ ਲਿਖਿਆ, ਬਹੁਤ ਸੋਹਣਾ ਲਿਖਿਆ
ਰੱਬ ਦਾ ਨਾਂ ਲਿਖਿਆ ਮਹਾਰਾਜ।
ਹਾਂ,
ਜੀ।
ਇਹ
ਤੁਰਦਾ ਹੈ ਬੜਾ ਨੋਰਮਲ
ਬਾਬਾ ਜੀ,
ਮੈਨੂੰ
ਆ।
ਫਟ ਗਿਆ
ਵੀ ਲਿਖ ਕੇ ਦੇ ਦਿਓ ਐਡਰੈਸ,
ਨਾ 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 ਨਾ, ਏਦਾਂ ਨਹੀਂ ਲਿਖ ਕੇ ਦੇਣਾ ਆਪਾਂ, ਏਦਾਂ ਲਿਖ ਕੇ ਦੇਵਾਂਗੇ ਤਾਂ ਕਿ ਪੂਰੀ ਜ਼ਿੰਦਗੀ ਤੁਹਾਨੂੰ ਪਤਾ ਤਾਂ ਰਵੇ, ਪੇਜ ਗਵਾਚ ਜਾਵੇ ਤਾਂ ਮਿਲ ਵੀ ਤਾਂ ਜਾਵੇ।
ਇਹ ਪੇਜ ਫਟ।
ਨਹੀਂ ਤੁਸੀਂ ਮਾੜਾ ਨਾ ਬੋਲ ਦਿੰਦੇ, ਮੈਂ ਥੋੜੀ ਵੀਡੀਓ ਬਣਾ ਰਿਹਾ ਸੀ।
ਵੀਡੀਓ ਬਣਾ ਲਓ ਮਹਾਰਾਜ,
ਤੁਸੀਂ ਐਡਰੈਸ ਬੋਲ ਦਿਓ ਨਾ ਮਾੜਾ ਜਿਹਾ, ਬੋਲੋ ਮਾੜਾ ਜਿਹਾ।
ਐਡਰੈਸ ਬੋਲ ਦਿਓ।
ਐਡਰੈਸ ਬੋਲ ਦਿੰਦੇ। ਮੈਂ ਕਿਸੇ ਨੂੰ ਵੀਡੀਓ ਬਣਾਉਣ ਦੀ ਇਜਾਜ਼ਤ ਨਹੀਂ ਦਿੰਦਾ, ਪਰ ਤੁਹਾਨੂੰ ਦੇ ਦਿੰਦਾ ਇੱਕ ਸਰਦਾਰੀ ਕਰਕੇ।
ਕੋਈ ਨਹੀਂ, ਕੋਈ ਗੱਲ ਨਹੀਂ, ਜੇ ਤੁਹਾਡੀ ਇਜਾਜ਼ਤ ਹੈਗੀ ਤਾਂ ਬਣਾਉਣੇ, ਨਹੀਂ ਤੇ ਨਹੀਂ।
ਠੀਕ ਹੈ ਜੀ। ਨਹੀਂ ਨਹੀਂ ਨਹੀਂ, ਸਰਦਾਰੀ ਕਰਕੇ ਤੁਹਾਡੀ ਇਜਾਜ਼ਤ
ਕਿਉਂ ਜੀ?
ਇੰਨੀ ਭੀੜ ਨਾ ਪਾਓ।
ਹਾਂ,
ਇੰਨੀ ਭੀੜ ਨਾ ਪਾਓ ਪਲੀਜ਼, ਕਿਰਪਾ ਕਰਕੇ ਜੀ।
ਵੀ ਜੇ ਕੋਈ ਤੈਨੂੰ ਪਰੇਸ਼ਾਨੀ ਤਾਂ ਆਪਾਂ ਨਹੀਂ ਬਣਾਉਂਦੇ, ਹਨਾ?
ਨਹੀਂ ਨਹੀਂ, ਇਹ ਕਿਸੇ ਦੇ ਕੰਮ ਆ ਜੂਗੀ ਜੀ।
ਪਰ ਇਹ ਆ ਵੀ
ਵੀਡੀਓ ਤੋਂ ਕਿਸੇ ਹੋਰ ਦੇ ਵੀ ਕੰਮ ਆ
ਇਹ ਪਤਾ
ਹਾਂ, ਕਿਸੇ ਹੋਰ ਦੇ ਕੰਮ ਆ
ਜੂਗੀ।
ਕੀ ਹੈ ਬਾਈ, ਜਿਵੇਂ ਹੌਸਲੇ
ਜੂਗੀ।
ਹਾਂਜੀ ਹਾਂਜੀ।
ਨਾਲ ਤੁਰ ਰਿਹਾ ਨਾ, ਇਹਦੇ ਵਰਗੇ ਹੋਰ ਬਹੁਤ ਜਣੇ ਨੇ ਜਿਹੜੇ ਮੰਨ ਕੇ ਚੱਲ ਘਰੇ ਹੀ ਬੈਠੇ ਨੇ ਵਿਚਾਰੇ।
ਓ ਯਾਰ, ਏਦਾਂ ਦੀ ਗੱਲ ਵੀ ਆ ਦੇਖ, ਮੈਂ ਬੋਲ ਦਿੰਦਾ, ਮੈਂ ਬੋਲ ਦਿੰਦਾ।
ਉਹਨਾਂ ਨੇ ਇਲਾਜ ਕੀਤਾ ਸੀ, ਜਿਹਨੂੰ ਲੋੜ ਆ ਉਹ ਬੰਦਾ ਉੱਥੇ ਹੀ ਚਲੇ।
ਬੋਲੋ ਐਡਰੈਸ, ਬੋਲੋ ਮਾੜਾ ਜਿਹਾ,
ਅੱਲਾ ਜੀ, ਸਤਿ ਸ਼੍ਰੀ ਅਕਾਲ ਜੀ।
ਬੋਲੋ।
ਮੇਰਾ ਨਾਮ ਪੰਕਜ ਨਾਥ ਅਗੋਰੀ ਨਾਥ ਹੈ ਜੀ, ਤੇ ਮੈਂ ਜੈਪੁਰ ਤੋਂ ਆਇਆ ਹੋਇਆ ਜੀ। ਇਹ ਜੈਪੁਰ ਦੇ ਵਿੱਚ ਮੇਰੀਆਂ ਦੋਵੇਂ ਲੱਤਾਂ ਲੱਗੀਆਂ ਹੋਈਆਂ। ਇਹ ਮੇਰੀ ਦੋਵੇਂ ਲੱਤਾਂ ਆਰਟੀਫਿਸ਼ਲ ਨੇ। ਕਿਰਪਾ ਕਰਕੇ ਤੁਸੀਂ ਇੱਕ ਵਾਰੀ ਉੱਥੇ ਜਾ ਕੇ ਲੱਤਾਂ ਲਵਾਓ।
ਤੁਹਾਡਾ ਤੁਹਾਡਾ ਸੰਸਥਾ ਦੇ ਕੋਈ ਖਰਚਾ ਤਾਂ ਨਹੀਂ ਕਰਵਾਇਆ?
ਕੋਈ ਖਰਚਾ ਨਹੀਂ ਕਰਵਾਇਆ ਜੀ, ਉਲਟੇ ਤੁਹਾਨੂੰ ਦੇਣਗੇ ਜੀ, ਵੀਲ ਚੇਅਰ ਦੇਣਗੇ ਤੁਹਾਨੂੰ, ਸਭ ਕੁਝ ਦੇਣਗੇ।
ਕੋਈ ਕੋਈ ਜਾਤੀ ਸਿਸਟਮ ਨਹੀਂ, ਜੋ ਮਰਜ਼ੀ ਜਾ ਸਕਦਾ ਲੋੜਵੰਦ।
ਕੋਈ ਜਾਤੀ ਸੀ, ਕੇਰਲ ਤੋਂ, ਅਮਰੀਕਾ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਬੰਦੇ ਆ ਰਹੇ ਆ ਜੀ।
ਹਾਂ ਤੇ ਬਾਬਾ ਜੀ, ਐਡਰੈਸ ਦੁਬਾਰਾ ਬੋਲਿਓ।
ਅ, ਜੈਪੁਰ ਮਹਾਵੀਰ ਵਿਕਲਾਂਗ ਸਹਾਇਤਾ ਸਮਿਤੀ, ਸੱਤ ਨੰਬਰ ਬੱਸ ਨੰਬਰ ਬੱਸ ਜਾਂਦੀ ਆ, ਸੱਤ ਨੰਬਰ ਬੱਸ ਨੰਬਰ ਬੱਸ ਜਾਂਦੀ ਆ।
ਠੀਕ ਆ ਜੀ, ਠੀਕ ਆ ਜੀ,
ਤੁਸੀਂ ਸੱਤ ਨੰਬਰ ਬੱਸ 'ਚ ਬਹਿ ਜਿਓ, ਤੀਹ ਰੁਪਈਏ ਲੈਣਗੇ, ਤੁਹਾਨੂੰ ਬਿਲਕੁਲ ਸੰਸਥਾ ਦੇ ਸਾਹਮਣੇ ਲਾਉਣਗੇ।
ਸ਼ੁਕਰੀਆ, ਮਿਹਰਬਾਨੀ।
ਹਾਂ, ਅੰਦਰ ਉਤਰੋਗੇ ਗਿਆਰਾਂ ਵਜੇ, ਦਸ ਵਜੇ ਤੁਹਾਡੀ ਪਰਚੀ ਕੱਟਣੀ ਸ਼ੁਰੂ ਹੋਊਗੀ।
ਹਾਂਜੀ ਹਾਂਜੀ,
ਜੈਪੁਰ ਲਿਖ ਦਿਓ।
ਆਪਣਾ ਆਧਾਰ ਕਾਰਡ ਤੇ ਆਪਣਾ ਕੁਝ ਲੈ ਕੇ ਨਹੀਂ ਜਾਣਾ, ਆਪਣਾ ਆਧਾਰ ਕਾਰਡ ਤੇ ਉਹ ਸਕੂਲ ਦਾ ਉਹ ਸਰਟੀਫਿਕੇਟ ਜਿਹੜਾ ਮਿਲਦਾ ਨਾ ਵਿਕਲਾਂਗ ਦਾ, ਉਹ ਦੋਵੇਂ ਤੁਸੀਂ ਲੈ ਕੇ
ਹਾਂਜੀ ਹਾਂਜੀ, medical medical certificate.
Disability card, disability card.
ਮੈਂ ਹਾਂ, ਡਿਸੇਬਿਲਟੀ ਕਾਰਡ ਉਹ ਤੁਸੀਂ ਦੋ ਕੇ ਦੋਵੇਂ ਲੈ ਕੇ ਜਾਣੇ ਆ, ਉਹਨਾਂ ਨੂੰ ਜਮ੍ਹਾਂ ਕਰਾਉਣਾ ਵਾ।
ਹਾਂ
ਉਹਨਾਂ ਨੇ ਇੱਕ ਦੋ ਦਿਨ ਦੇਖਣਾ ਵਾ, ਜੇ ਤੁਸੀਂ ਚੱਲ ਪਏ ਸਹੀ ਹੋ, ਨਹੀਂ ਤਾਂ ਇੱਕ ਦੋ ਦਿਨ ਤੈਨੂੰ ਹੋਰ ਰੈਸਟ ਪਾਣਗੇ।
ਹਾਂ ਹਾਂ, ਠੀਕ ਹੈ ਜੀ।
ਠੀਕ ਹੈ ਜੀ। ਹਲੇ ਇਹਨਾਂ ਦਾ ਲੱਤ ਵੱਢਿਆ ਹੋਇਆ ਕਿੰਨੇ ਸਾਲ ਹੋ ਗਿਆ?
ਉਹਨਾਂ ਦਾ ਕੋਈ ਟੈਲੀਫੋਨ ਨੰਬਰ ਕੋਈ ਸੰਸਥਾ ਦਾ?
ਡੇਢ ਸਾਲ ਹੋ ਗਿਆ, ਦੋ ਸਾਲ।
ਤੁਸੀਂ ਮੇਰਾ ਨੰਬਰ ਨੋਟ ਕਰ ਲਓ, ਅੱਠ ਚਾਰ
ਤੁਸੀਂ ਬੋਲੋ ਨੰਬਰ ਆਪਦਾ, ਬੋਲ ਦਿਓ ਸਾਰਾ।
ਅੱਠ ਚਾਰ ਅੱਠ ਅੱਠ ਜ਼ੀਰੋ ਤਿੰਨ ਪੰਜ ਤਿੰਨ ਪੰਜ ਜ਼ੀਰੋ। ਮੈਂ
ਸਲੋ ਬੋਲੋ।
ਲੈ ਵੀ ਦਰਸ਼ਕ ਵੀਰੋ, ਜੇ ਕਿਸੇ ਨੂੰ ਜ਼ਰੂਰਤ ਹੋਵੇ ਨੰਬਰ ਬੋਲ ਦਿੱਤਾ ਗਿਆ, ਉਹਦੇ ਤੇ ਤੁਸੀਂ ਇਸ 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 ਵਿਦਿਆਰਥੀ ਨਾਲ, ਇਸ ਬੰਦੇ ਨਾਲ ਗੱਲ ਕਰ ਸਕਦੇ ਹੋ ਜੇ ਕੋਈ ਜਾਣਕਾਰੀ ਹੋਰ ਲੈਣੀ ਹੋਵੇ।
ਇਹ ਫ੍ਰੀ ਸੇਵਾ ਹੈ ਜੀ।
ਮੈਂ Lakhwinder sandhu ਸੀਰੋਵਾਲੀ, ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ। ਤੁਹਾਡਾ ਦਰਸ਼ਕ ਵੀਰਾਂ ਦਾ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਪਰ ਬੜੀ ਵਧੀਆ ਜੀ ਗੱਲ ਲੱਗੀ ਕਿ ਜਿਹੜਾ ਇਹ ਭਰਾ ਆਪਣਾ ਆਪ ਲੈ ਕੇ ਤੁਰਿਆ ਫਿਰਦਾ।
ਤੁਰ ਕੇ ਵਹਾ ਦੋ।
ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਜੀ।
ਬਸ ਮਹਾਰਾਜ।